ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਸੀਗੇ ਮਹਿਤਾ ਜੀ ਦੀ ਹੱਟੀ ਤੇ, ਜਿਹੜੇ ਆਪਣਾ ਮਿੱਠੇ ਦੇ ਸ਼ੌਕੀਨ ਨੇ, ਤੇ ਆਪਾਂ ਉਹਨਾਂ ਲਈ ਸਪੈਸ਼ਲ ਵੀਡੀਓ ਲੈ ਕੇ ਆਏ ਹਾਂ ਆਪਣੇ ਪਟਿਆਲਾ ਵਿਖੇ ਜਲੇਬੀਆਂ। ਆਪਾਂ ਨੂੰ ਪਤਾ ਹੀ ਹੈ, ਜਿਹੜੇ ਪਟਿਆਲਾ ਵਾਸੀ ਨੇ ਉਹਨਾਂ ਨੂੰ ਤਾਂ ਪਤਾ ਹੀ ਆ, ਅੰਕਲ ਜੀ ਦੀਆਂ ਜਲੇਬੀਆਂ ਬਹੁਤ ਮਸ਼ਹੂਰ ਨੇ ਤੇ ਕਾਫੀ ਵਧੀਆ ਅੰਕਲ ਜੀ ਜਲੇਬੀਆਂ ਬਣਾਉਂਦੇ ਨੇ। ਤੇ ਆਪਾਂ ਅੰਕਲ ਜੀ ਨੂੰ ਮਿਲਦੇ ਹਾਂ। ਅੰਕਲ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਅੰਕਲ ਜੀ, ਆਪਣੇ ਵੀਵਰਸ ਨੂੰ ਦੱਸੋ ਜੀ, ਜਿਹੜਾ ਆਪਣੇ ਇੰਨੀ ਵਧੀਆ ਤੁਸੀਂ jalebi ਬਣਾਉਂਦੇ ਹੋ, ਇੰਨੀ ਪਿਓਰ ਤੇ ਇੰਨੀ ਵਧੀਆ ਹੁੰਦੀ ਆ ਫਰੈਸ਼ jalebi ਦਾ, ਇਹਦਾ ਰਾਜ ਕੀ ਆ jalebi ਦਾ ਜੀ?
ਰਾਜ ਇਹ ਹੈ ਜੀ, ਮੈਂ ਮਟੀਰੀਅਲ 'ਚ ਕੋਈ ਕਮੀ ਨਹੀਂ ਆਉਣ ਦਿੰਦਾ।
ਠੀਕ ਹੈ ਜੀ।
ਚੀਨੀ ਵੱਲੋਂ, ਘਿਓ ਵੱਲੋਂ, ਜਿਹੜਾ ਮੇਰਾ ਬਨਸਪਤੀ ਵਰਤਣਾ, ਸਭ ਤੋਂ ਉੱਚੀ ਕੁਆਲਿਟੀ ਦਾ ਵਰਤਣਾ, ਸੁਨਹਿਰੀ ਹੋਵੇ, ਪਨਗਟ ਹੋਵੇ।
ਹਾਂਜੀ ਹਾਂ। ਠੀਕ ਹੈ ਜੀ। ਹਾਂਜੀ ਹਾਂ।
ਬਾਕੀ ਇਹ ਮੈਂ ਪੁਰਾਣੀ ਰੀਤੀ ਰਿਵਾਜ ਨਾਲ ਬਣਾਉਣਾ, ਮਦਾਨੀ ਲਾ ਕੇ।
ਠੀਕ ਹੈ ਜੀ।
ਕੋਈ ਕੈਮੀਕਲ ਨਹੀਂ ਹੁੰਦਾ, ਕੋਈ ਰੰਗ ਨਹੀਂ ਪਾਉਣਾ, ਕੋਈ ਸੈਂਟ ਨਹੀਂ ਦਿੰਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਮਤਲਬ ਆਪਦੇ ਤੇ ਜਿਹੜਾ ਪੁਰਾਣਾ ਰਿਵਾਜ ਵਾਂਗੂ ਬਣਦੀਆਂ ਸੀਗੀਆਂ ਜਲੇਬੀਆਂ।
ਹਾਂਜੀ, ਜੋ ਮੇਰੇ ਬਜ਼ੁਰਗ ਕੰਮ ਕਰਦੇ ਸੀ ਜਿਸ ਹਿਸਾਬ ਨਾਲ, ਉਸ ਹਿਸਾਬ ਨਾਲ।
ਹਾਂ ਹਾਂਜੀ ਹਾਂਜੀ ਹਾਂਜੀ। ਠੀਕ ਹੈ। ਅੰਕਲ, ਕਿੰਨਾ ਚਿਰ ਹੋ ਗਿਆ ਤੁਹਾਨੂੰ ਜਲੇਬੀਆਂ ਨੂੰ ਬਣਾਉਂਦੇ ਨੂੰ? ਕਾਫੀ ਚਿਰ ਹੋ ਗਿਆ ਨਾ ਜੀ?
ਮੈਨੂੰ ਤਕਰੀਬਨ 55 ਸਾਲ ਹੋ ਗਏ
ਅੱਛਾ ਜੀ, 55 ਸਾਲ ਜਲੇਬੀਆਂ ਦੇ ਮਤਲਬ ਬਣਾਉਂਦੇ ਹੈ ਨਾ ਜੀ?
ਹਲਵਾਈ ਦਾ ਕੰਮ ਕਰਦੇ ਆ।
ਅੱਛਾ, ਹਲਵਾਈ ਦਾ। ਠੀਕ ਹੈ ਜੀ।
ਪਹਿਲਾਂ ਅੰਬਾਲੇ ਹੁੰਦੇ ਸੀਗੇ, ਸਾਡੇ ਬਜ਼ੁਰਗ ਵੀ ਇਹੀ ਕੰਮ ਕਰਦੇ ਸੀ ਹਲਵਾਈ ਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਕੋਲ ਹੀ ਮੈਂ ਸਿੱਖ ਕੇ ਮੰਨ ਲਿਆ ਕੰਮ।
ਹਾਂਜੀ ਹਾਂ। ਤੇ
ਯਾਨੀ ਕਿ ਮੈਂ ਇਸ ਏਰੀਏ 'ਚ 85 86 ਦਾ ਆਇਆ ਪਿਆ।
ਠੀਕ ਹੈ ਜੀ।
ਆਪਣੇ ਦਸ਼ਮੇਸ਼ ਨਗਰ 'ਚ ਅੱਧੇ ਘਰਾਂ ਦੇ ਵਿਆਹ ਦੀ ਭਾਜੀ ਮੈਂ ਪਕੜਾਈ ਵੀ ਹੈ।
ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਹਾਂ, ਤਾਂ ਹੀ ਤਾਂ ਜੀ ਆਪਣਾ ਇੰਨਾ ਮਸ਼ਹੂਰ ਆ ਤੇ ਆਪਣਾ।
ਹਾਂ, ਬਾਕੀ ਇਹ ਹੁਣ ਜਿਉਂ ਦਾ ਮੈਂ ਥੋੜ੍ਹਾ ਢਿੱਲਾ ਹੋਇਆ ਅਟੈਕ ਜਿਹਾ ਆਉਣ ਤੋਂ ਬਾਅਦ, ਹੁਣ ਮੈਂ ਇੱਕ ਐਟਮ ਨਾਲ ਲੈ ਕੇ ਟੁੱਟ ਬਹਿ ਗਿਆ ਜੀ, 3-4 ਘੰਟੇ ਲਾ ਕੇ ਸ਼ਾਮ ਨੂੰ ਮੈਂ।
ਅੱਛਾ ਜੀ। ਹਾਂਜੀ ਹਾਂ, ਚਲੋ ਫਿਰ ਵੀ ਵਧੀਆ ਜੀ, ਤੁਸੀਂ ਆਪਣਾ ਪਿਓਰ ਚੀਜ਼ ਖਵਾ ਰਹੇ ਆਪਣੇ ਪਟਿਆਲਾ ਵਾਸੀਆਂ ਨੂੰ।
ਹਾਂ ਹਾਂਜੀ, ਨਹੀਂ ਬਿਲਕੁਲ ਬਿਲਕੁਲ ਗਾਹਕ ਦੇ।
ਹਾਂਜੀ ਹਾਂਜੀ। ਅੰਕਲ ਜੀ, ਬਣਾ ਕੇ ਦਿਖਾਇਓ ਜੀ। ਠੀਕ ਹੈ ਜੀ। ਤੇ ਅੰਕਲ, ਇਹਦੇ ਫਾਇਦੇ ਵੀ ਬਹੁਤ ਨੇ jalebi ਦੇ ਤਾਂ ਨਹੀਂ?
ਹਾਂਜੀ ਹਾਂਜੀ ਹਾਂਜੀ, ਇਹਦੇ 'ਚ ਨਾ ਕੋਈ ਕੈਮੀਕਲ ਨਹੀਂ ਪਾਇਆ, ਕੋਈ ਰੰਗ ਨਹੀਂ ਹੈ, ਕੋਈ ਸੈਂਟ ਨਹੀਂ ਹੈ,
ਠੀਕ ਹੈ ਜੀ। ਤੇ
ਕੋਈ ਕੁਝ ਪਾਉਂਦੇ, ਕੋਈ ਕੁਝ। ਇਹ ਬਿਲਕੁਲ ਪੁਰਾਤਨ ਚੀਜ਼ ਹੈ। ਇਹਦੇ 'ਚ ਆਪਾਂ ਨੂੰ ਸਿਹਤ ਵਾਸਤੇ ਫਾਇਦਾ ਹੀ ਫਾਇਦਾ ਹੈ, ਨੁਕਸਾਨ ਕੋਈ ਨਹੀਂ।
ਹਾਂਜੀ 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 ਹਾਂਜੀ। ਠੀਕ ਹੈ ਜੀ।
ਬਾਕੀ
ਤੇ ਇਹਨੂੰ ਪਹਿਲਾਂ ਜੀ ਆਪਣਾ jalebi ਨੂੰ ਜਿਹੜਾ ਆਪਣਾ ਇਹ ਕੱਲ ਬਣਦਾ ਕਾਹਦਾ ਹੁੰਦਾ ਜੀ ਅੰਕਲ ਜੀ ਇਹ?
ਇਹ ਮੈਦੇ ਦੀ।
ਅੱਛਾ, ਮੈਦੇ ਦੀ ਬਣਦੀ ਆ।
ਹਾਂਜੀ, ਰਾਤ ਨੂੰ ਜਾਣ ਲੱਗਿਆ ਮੈਦਾ ਘੋਲ ਕੇ ਜਾਈਦਾ, ਸਵੇਰੇ ਉਹ ਖਮੀਰ ਬਣ ਜਾਂਦਾ, ਉਹਦੀ ਹੋਰ ਪਾ ਕੇ ਮੈਦਾ ਫਿਰ ਉਹਨੂੰ।
ਇਹ ਫਿਰ ਤੁਸੀਂ ਸ਼ਾਮ ਨੂੰ ਕਰਦੇ ਹੋ ਕਿ? ਠੀਕ ਹੈ ਜੀ, ਠੀਕ ਹੈ ਜੀ। ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਇਹਨੂੰ ਫਿਰ ਮਤਲਬ ਜਿਹੜਾ ਇਹ ਆਪਣਾ ਤੇਲ ਹੈ ਜੀ, ਇਹ ਕਿ ਘਿਓ ਆ?
ਨਹੀਂ, ਘਿਓ, ਘਿਓ, ਘਿਓ ਇਹ ਬਨਸਪਤੀ, ਬਨਸਪਤੀ ਜੰਮਿਆ ਹੋਇਆ, ਸੁਨਹਿਰੀ ਤੀਰ ਹੋਵੇ, ਪਨਘਟ ਹੋਵੇ, ਯਾਨੀ ਕਿ ਜਿਹੜੀ ਇਹ ਦੋ ਕੁਆਲਿਟੀਆਂ ਉੱਚੀਆਂ ਹੈਗੀਆਂ ਉਹੀ ਵਰਤਣਾ ਮੈਂ।
ਕਿਹੜਾ ਕਿਹੜਾ ਜੀ? ਅੱਛਾ, ਓਕੇ ਓਕੇ ਓਕੇ, ਠੀਕ ਹੈ, ਠੀਕ ਹੈ। ਹਾਂਜੀ ਹਾਂਜੀ, ਠੀਕ ਹੈ ਜੀ,
ਗਗਨ ਦਾ ਹੋ ਗਿਆ, ਇਹ ਹੋ ਗਿਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਬਾਕੀ ਤੁਸੀਂ ਅੰਕਲ ਆਪਣਾ ਜਿਹੜੇ ਜਲੇਬੀਆਂ ਨੇ, ਇਹਦਾ ਜਿਹੜਾ ਮਤਲਬ ਤੁਸੀਂ ਡੇਲੀ ਡੇਲੀ ਬਦਲਦੇ ਹੋ ਜੀ ਘਿਓ?
ਮੈਂ ਅੱਜ ਇਹ ਨਾਲ ਨਾਲ ਮੇਰਾ ਅੱਧਾ ਪੀਪਾ ਰੋਜ਼ ਖਤਮ ਹੋ ਜਾਂਦਾ ਨਾਲ।
ਮਤਲਬ ਫਰੈਸ਼ ਚੀਜ਼ ਵਰਤਦੇ ਹੋ?
ਹਾਂ, ਮਤਲਬ ਜਿਵੇਂ ਹੁਣ ਤੁਸੀਂ ਆਏ ਸੀ ਪਹਿਲਾਂ, ਉਸ ਮੇਰੇ ਕੋਲ 10 ਕਿਲੋ ਦਾ ਗਾਹ ਖੜਿਆ ਸੀਗਾ, ਮੈਂ ਉਹ ਉਹਨਾਂ ਨੂੰ ਬਣਾ ਕੇ ਦੇ ਰਿਹਾ ਸੀਗਾ, ਉਹ ਘਿਓ ਖਤਮ ਹੁੰਦਾ ਗਿਆ, ਨਾਲ ਹੋਰ ਪਾਈ ਚੀਜ਼ ਆ, ਉਹ ਖਤਮ।
ਹਾਂਜੀ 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 ਹਾਂਜੀ। ਓਕੇ ਓਕੇ ਓਕੇ, ਨਾਲ ਨਾਲ ਖਤਮ ਹੁੰਦਾ ਜਾਈ ਜਾਂਦਾ ਤੇ ਨਾਲ ਨਾਲ ਨਵਾਂ ਪਾਈ ਜਾਂਦੇ ਹੋ। ਠੀਕ ਹੈ, ਠੀਕ ਹੈ, ਠੀਕ
ਯਾਨੀ ਕਿ ਮੈਂ ਇਹਦੇ 'ਚ ਘਿਓ ਨੂੰ ਕਦੀ ਮੈਲਾ ਨਹੀਂ ਹੋਣ ਦਿੱਤਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਨਹੀਂ ਕਈਆਂ ਦੀ ਝੱਗ ਆ ਜਾਂਦੀ ਉੱਤੇ ਜਾਂ ਖਾਣ ਲੱਗਿਆ ਕੁੜੱਤਣ ਆਉਂਦੀ ਹੈ।
ਹਾਂਜੀ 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 ਹਾਂਜੀ,
ਨਹੀਂ, ਬਿਲਕੁਲ ਇਹ ਮਹਾਰਾਜ ਦੀ ਕਿਰਪਾ, ਮੈਨੂੰ ਬਜ਼ੁਰਗਾਂ ਦਾ ਆਸ਼ੀਰਵਾਦ ਹੈ।
ਸਹੀ ਗੱਲ ਹੈ ਜੀ, ਸਹੀ ਗੱਲ ਹੈ। ਇਹ ਤਾਂ ਇਹ ਹੈਗੀ ਆਪਾਂ ਜਿਹੜੀ ਚੀਜ਼ ਹੈ ਆਪਾਂ ਨੂੰ ਫਰੈਸ਼ ਲੱਗਦੀ ਹੈ, ਵਧੀਆ ਲੱਗਦੀ, ਉਹੀ ਚੀਜ਼ ਆਪਾਂ ਸ਼ੇਅਰ ਕਰਦੇ ਹਾਂ ਲੋਕਾਂ ਤੱਕ, ਮਤਲਬ ਵਧੀਆ ਚੀਜ਼ ਜਾਵੇ, ਕਿਉਂ ਜੀ?
ਹਾਂਜੀ ਹਾਂਜੀ, ਹਾਂ, ਹਾਂਜੀ ਹਾਂਜੀ।
ਹਾਂਜੀ ਹਾਂ। ਤੇ ਬਾਕੀ ਫਿਰ ਉਹ ਚਾਹ ਨਹੀਂ ਹੈ ਚੀਨੀ ਦੀ ਹੈ ਨਾ ਜੀ?
ਉਹ ਚਾਣੀ ਹੈ, ਚਾਣੀ ਵੀ ਦੇਖੋ ਮੇਰੀ ਇਸ ਤਰ੍ਹਾਂ ਸਾਫ਼ ਹੈ, ਆਪਾਂ ਇਹਦੀ ਆਪਣੀ ਸ਼ਕਲ ਦੇ ਸਕਦੇ ਹਾਂ,
ਠੀਕ। ਹਾਂਜੀ ਹਾਂ, ਹਾਂ, ਇਹ ਤਾਂ ਗੱਲ ਹੈਗੀ ਹੈ ਜੀ। ਹਾਂਜੀ ਹਾਂ,
ਕੋਈ ਇਹਦੀ ਰੰਗ ਨਹੀਂ ਪਾਉਣਾ, ਕੋਈ ਕੈਮੀਕਲ ਨਹੀਂ, ਕੋਈ ਸੈਂਟ ਨਹੀਂ, ਕੋਈ ਖੁਸ਼ਬੂ ਨਹੀਂ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਯਾਨੀ ਕਿ ਸਹੀ ਢੰਗ ਨਾਲ ਪੁਰਾਤਨ ਹਿਸਾਬ ਨਾਲ ਜਿਹੜਾ ਕੰਮ ਕਰੀਦਾ ਉਸ ਨਾਲ ਹੋ ਰਿਹਾ।
ਹਾਂਜੀ ਹਾਂ, ਠੀਕ ਹੈ ਜੀ।
ਔਰ ਇੱਥੇ ਏਰੀਏ 'ਚ ਇੰਨੇ ਸਾਲ ਹੋ ਗਏ ਨੇ, ਔਰ ਮਹਾਰਾਜ ਜੀ ਇੰਨੀ ਕਿਰਪਾ ਜੇ ਬੜੀ ਏਰੀਆ ਮਤਲਬ ਬੜੀ ਦੂਰ ਤੱਕ ਗਈ ਪਈ ਹੈ।
ਹਾਂਜੀ ਹਾਂ, ਹਾਂਜੀ ਹਾਂ। ਨਹੀਂ, ਮੈਂ ਕਿਹਾ ਬਾਹਰੋਂ ਵੀ ਆਉਂਦਾ ਜੇ ਕੋਈ ਆਪਣਾ, ਜਿਹੜਾ ਵੀ ਬੰਦਾ ਆਉਂਦਾ, ਜਿਹਨੂੰ ਪਟਿਆਲਾ ਆ ਕੇ ਚਾਹੁੰਦਾ ਵੀ ਹਾਂ ਜਲੇਬੀਆਂ ਕਿੱਥੋਂ ਵਧੀਆ ਮਿਲਦੀਆਂ ਨੇ, ਤਾਂ ਆਪਣਾ ਕਹਿੰਦੇ ਨੇ ਮਹਿਤਾ ਜੀ ਦੀ ਹੱਟੀ ਤੇ ਆ ਸਕਦਾ।
ਹਾਂਜੀ,
ਤੇ ਆਪਣਾ ਐਡਰੈਸ ਕਿੱਥੇ ਆਉਂਦਾ ਅੰਕਲ ਜੀ? ਤ੍ਰਿਪੜੀ ਤੋਂ ਜਦੋਂ ਆਪਾਂ?
ਇਹ ਆਪਣਾ ਆਨੰਦ ਨਗਰ
ਠੀਕ ਹੈ ਜੀ।
ਕਮੇਟੀ ਸੈਂਟਰ ਦੇ ਸਾਹਮਣੇ।
ਹਾਂਜੀ।
ਇਹ ਕਮੇਟੀ ਸੈਂਟਰ ਦੇ ਸਾਹਮਣੇ,
ਅੱਛਾ ਜੀ, ਆ ਸਾਹਮਣੇ।
Committee centre.
ਅੱਛਾ, ਕਮੇਟੀ ਸੈਂਟਰ ਸਾਹਮਣੇ ਆਣਾ ਜੀ।
ਹਾਂਜੀ ਹਾਂਜੀ ਹਾਂ, ਆਨੰਦ ਨਗਰ ਇਹ
ਜਦੋਂ ਆਪਾਂ ਤ੍ਰਿਪੜੀ ਤੋਂ ਆਨੰਦ ਨਗਰ ਨੂੰ ਸੀਣੇ ਨੂੰ ਜਾਂਦਾ ਰੋਡ, ਆਨੰਦ ਨਗਰ ਇਹ ਆ ਜਾਂਦਾ, ਇਹ ਤੇ ਜਿਹੜਾ ਸੀਣੇ ਰੋਡ ਜਾ ਰਿਹਾ ਨਹੀਂ।
ਹਾਂਜੀ ਹਾਂਜੀ, ਉਹ ਵੀ ਹੈ, ਇਹ ਆਨੰਦ ਨਗਰ ਇਹ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਵੀ ਜਿਹੜਾ ਵੀ ਪਟਿਆਲੇ ਆਂਦਾ, ਬਾਕੀ ਪਟਿਆਲਾ ਵਾਸੀਆਂ ਨੂੰ ਤਾਂ ਪਤਾ ਹੀ ਆ, ਤੇ ਅੰਕਲ ਦੀਆਂ ਜਲੇਬੀਆਂ ਦੇ ਫੇਮਸ ਨੇ ਤੇ ਬਹੁਤ ਵਧੀਆ ਜਲੇਬੀਆਂ ਬਣਾਉਂਦੇ ਨੇ ਅੰਕਲ। ਤੇ ਬਾਕੀ ਜਿਹੜਾ ਕੋਈ ਪਟਿਆਲੇ ਬਾਹਰੋਂ ਵੀ ਆਂਦਾ ਤਾਂ ਆ ਕੇ ਪਟਿਆਲੇ ਦੇਖਦਾ ਵੀ ਜਲੇਬੀਆਂ ਕਿੱਥੋਂ ਵਧੀਆ ਮਿਲਦੀਆਂ, ਤਾਂ ਆਪਣਾ ਅੰਕਲ ਕੋਲ ਆ ਕੇ ਪਹੁੰਚ ਸਕਦਾ ਹੈ ਜੀ।
ਯਾਨੀ ਕਿ ਜਿਹੜੇ ਬੱਚੇ ਇੱਥੋਂ ਦੇ ਬੱਚੇ ਜਿਹੜੇ ਬਾਹਰ ਗਏ ਪਏ ਨੇ, ਮੇਰੀ jalebi ਬਾਹਰ ਤੱਕ ਯਾਦ ਕਰਦੇ ਨੇ ਮਤਲਬ।
ਹਾਂਜੀ ਹਾਂ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਇਹ ਤਾਂ ਗੱਲ ਹੈਗੀ ਹੈ ਜੀ, ਜਿਹਨੂੰ ਇੱਕ ਵਾਰੀ ਅੰਕਲ ਥੋੜੀ jalebi ਦਾ ਉਹ ਹੋ ਜਾਊ ਤਾਂ ਫਿਰ ਤੁਹਾਡੇ ਕੋਲ ਆਊਗਾ, ਇਹ ਤਾਂ ਗੱਲ ਹੈਗੀ ਆ।
ਤੇ ਅੰਕਲ ਫਿਰ ਆਪਣਾ ਡੇਲੀ ਆਉਂਦੇ ਹੋ ਜੀ?
ਹਾਂਜੀ, ਮੈਂ ਜੀ 3 ਤੋਂ 7।
ਕਿੰਨੇ ਤੋਂ ਕਿੰਨਾ ਸਮਾਂ ਅੰਕਲ? 3 ਤੋਂ 7, ਠੀਕ ਹੈ ਜੀ।
ਹਾਂਜੀ, ਕਿਉਂ ਹੁਣ ਇਸ ਤੋਂ ਬਾਅਦ ਡਿਊਟੀ ਦੇਣੀ ਔਖੀ ਹੋ ਜਾਂਦੀ ਹੈ, ਪਰ ਮੇਰੇ ਇੰਨੇ ਤੱਕ ਤਾਂ ਮੇਰਾ ਮਾਲ ਕਲੀਅਰ ਹੋ ਜਾਂਦਾ ਹੈ।
ਨਾ ਨਾ, ਠੀਕ ਹੈ ਜੀ। ਹਾਂ ਜੀ ਹਾਂ, ਤੁਸੀਂ jalebi ਚੈੱਕ ਕਰ ਸਕਦੇ ਹੋ, ਐਨ ਵਧੀਆ jalebi ਪ੍ਰੋਪਰ। ਤੇ ਹਾਂ ਜੀ ਹਾਂ, ਬਸ ਇੱਕ ਇੱਕ ਦੇ ਦਿਓ ਅੰਕਲ, ਇੱਕ ਦੇ ਦਿਓ। ਆਹ ਦੇਖੋ, ਠੀਕ ਆ ਜੀ, ਦੇਸੀ ਤਰੀਕੇ 'ਚ ਐਨ ਤੁਸੀਂ jalebi ਚੈੱਕ ਕਰ ਸਕਦੇ ਹੋ, ਦੇਖੋ ਪ੍ਰੋਪਰ ਐਨ ਗਰਮ ਗਰਮ jalebi. ਤੇ ਆਪਾਂ ਤੁਹਾਨੂੰ
ਬਣਾਉਣੀ ਨਾਲ ਨਾਲ ਜਿੰਨੀ ਲੋੜ ਗਾਹਕ ਨੇ ਆਉਣਾ ਉਨੀ ਹੀ।
ਹਾਂ ਜੀ ਹਾਂ, ਤੇ ਖਾ ਕੇ ਦਿਖਾ ਦਿੰਦੇ ਹਾਂ ਪ੍ਰੋਪਰ ਐਨ, ਤੁਹਾਨੂੰ ਪਤਾ ਮਿੱਠਾ ਹੁੰਦਾ ਪ੍ਰੋਪਰ, ਐਨ ਕ੍ਰਿਪਸੀ ਬਣੀ ਐਨ ਵਧੀਆ ਜ਼ਬਰਦਸਤ, ਤੇ ਮਿੱਠਾ ਵੀ ਐਨ ਪਰਫੈਕਟ ਆ। ਤੇ ਬਾਕੀ ਆਪਣਾ ਕੈਮਰਾਮੈਨ ਆਪਾਂ ਨੂੰ ਖਾ ਕੇ ਦਿਖਾਊਗਾ, ਉਹਦੀ ਜ਼ਿਆਦਾ ਹੋ ਰਹੀ ਆ।
ਹਾਂਜੀ, ਨਹੀਂ ਨਹੀਂ, ਉਹ ਹਾਂਜੀ ਹਾਂਜੀ
ਕੈਮਰਾਮੈਨ ਦੀ ਕਹਿੰਦੇ ਨੇ ਉਹ ਡੇਲੀ ਖਾ ਕੇ ਜਾਂਦਾ ਸ਼ਾਮ ਨੂੰ ਲੰਘਦਾ ਹੋਇਆ, ਤੇ ਉਹ ਆਪਾਂ ਨੂੰ ਚੈੱਕ ਦਿਖਾਊ, ਉਹ ਵੀ ਕਹਿੰਦਾ ਮੈਂ ਆਣਾ ਕੈਮਰੇ ਤੇ, ਮੈਂ ਕਿਹਾ ਚੱਲ ਆ ਜਾ ਜੀ।
ਹਾਂਜੀ,
ਹੁਣ ਆਪਾਂ ਨੂੰ ਅਨਮੋਲ ਦੱਸੂਗਾ ਜਲੇਬੀਆਂ ਖਾ ਕੇ। ਆ ਜਾ ਵੀ ਇੱਧਰ ਨੂੰ ਆ ਜਾ, ਗਰਮਾ ਗਰਮ ਜਲੇਬੀਆਂ।
ਬਹੁਤ ਵਧੀਆ ਬਣਾਉਂਦੇ ਨੇ ਜੀ।
ਹਾਂ
ਵਧੀਆ ਬਣਾਉਂਦੇ ਨੇ ਅੰਕਲ ਜੀ ਬਹੁਤ। ਮੈਂ ਤਾਂ ਰੋਜ਼ ਸ਼ਾਮ ਨੂੰ ਖਾ ਕੇ ਜਾਂਦਾ ਜੀ ਜਲੇਬੀਆਂ ਜੀ।
ਅੱਛਾ, ਤਾਂ ਹੀ ਤੇਰੀ ਫੇਮਸ ਜਲੇਬੀਆਂ ਨੇ ਨਾ ਅੰਕਲ ਦੀਆਂ।
ਹਾਂਜੀ। ਹਾਂਜੀ ਹਾਂਜੀ, ਬਹੁਤ ਫੇਮਸ ਨੇ ਅੰਕਲ ਦੀਆਂ ਜਲੇਬੀਆਂ ਜੀ।
ਤੇ ਆਪਾਂ ਹਾਂ ਹਾਂ
ਉਰੇ ਹਰੇਕ ਆ ਕੇ ਵਿਜਿਟ ਕਰੋ ਜੀ। ਆਓ ਜੀ, jalebi ਖਾ ਕੇ ਜਾਓ ਜੀ ਨਾਲੇ।
ਤੇ ਠੀਕ ਹੈ, ਚੱਲ ਖਾ ਕੇ ਦੱਸ ਫਿਰ। ਵਧੀਆ ਗਰਮ ਐਨ
ਹਾਂ ਜੀ, ਬਹੁਤ ਘੈਂਟ ਆ, ਬਹੁਤ ਗਰਮ ਗਰਮ ਜਲੇਬੀਆਂ ਨੇ ਜੀ, ਬਹੁਤ ਘੈਂਟ ਨੇ ਜਲੇਬੀਆਂ ਜੀ।
ਐਨ ਟੇਸਟ ਵਧੀਆ,
ਟੇਸਟ ਵਧੀਆ ਜੀ ਐਨ।
ਚੱਲ ਠੀਕ ਆ। ਬਾਕੀ ਤਾਂ ਅੰਕਲ ਦੀਆਂ ਜਲੇਬੀਆਂ ਸਭ ਨੂੰ ਪਤਾ ਹੀ ਆ, ਐਨ ਫੇਮਸ ਨੇ ਅੰਕਲ ਦੀ ਜਲੇਬੀਆਂ। ਤੇ ਬਾਕੀ ਜੇ ਤੁਸੀਂ ਵੀ jalebi ਖਾਣ ਦੇ ਸ਼ੌਕੀਨ ਹੋ ਤਾਂ ਆਪਣਾ ਜ਼ਰੂਰ ਆ ਸਕਦੇ ਅੰਕਲ ਕੋਲ ਤੇ ਆ ਕੇ jalebi ਖਾ ਸਕਦੇ ਹੋ ਗਰਮਾ ਗਰਮ। ਤੇ ਬਾਕੀ ਅੰਕਲ ਨੇ ਤੁਹਾਨੂੰ ਦੱਸੇ ਦਿੱਤਾ ਵੀ ਕਿਵੇਂ ਅੰਕਲ ਆਪਣਾ ਬਣਾਉਂਦੇ ਨੇ। ਇੱਕ ਵਾਰੀ ਆਹ ਦਿਖਾ ਦੇ, ਮੈਂ ਇੱਦਾਂ ਦਿਖਾ ਦੇ, ਐਵੇਂ ਇਸ ਤਰ੍ਹਾਂ ਦਾ ਹੁੰਦਾ ਨਾ ਅੰਕਲ ਇਹਨੂੰ ਫਿਰ ਤੁਸੀਂ ਅੰਕਲ ਹਾਂ ਹਾਂ, ਐਨ ਪਿਓਰ ਐਨ ਪ੍ਰੋਪਰ।
ਕੋਈ ਇਹਦੇ ਰੰਗ ਨਹੀਂ ਹੈ, ਕੋਈ ਇਹਦੇ ਮਸਾਲਾ ਨਹੀਂ ਹੈ, ਬਿਲਕੁਲ ਕਲੀਅਰ।
ਜੇ ਤੁਸੀਂ ਵੀ ਪਟਿਆਲੇ ਆ ਰਹੇ ਹੋ ਤਾਂ ਜ਼ਰੂਰ ਅੰਕਲ ਕੋਲ ਆਇਓ ਮਹਿਤਾ ਦੀ ਹੱਟੀ ਤੇ, ਗਰਮ ਗਰਮ ਜਲੇਬੀਆਂ ਖਾਇਓ ਤੇ ਜਲੇਬੀਆਂ ਦਾ ਆਨੰਦ ਲਿਓ। ਤੇ ਜੇ ਆਪਣੀ ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।